ਤਰਨਤਾਰਨ ਤੋਂ ਸੰਧੂ ਸਾਹਿਬ ਦੀ ਜਿੱਤ ਕਹਿੰਦੇ ਓਡੀ ਵੱਡੀ ਨਹੀਂ ਹੈ, ਇਹ ਕਹਿੰਦੇ ਹੈ, ਪਰ ਜੇ ਮੈਨ ਆਫ the match ਕੱਢਣਾ ਹੋਵੇ ਤਾਂ ਕਹਿੰਦੇ ਸੁਖਬੀਰ ਨੂੰ ਆਪਾਂ ਕੱਢ ਸਕਦੇ ਹਾਂ।
ਅੱਛਾ ਸੁਖਮ ਸਾਹਿਬ, ਪਤਾ ਕੀ ਆ, ਬਿਲਕੁਲ ਇਹ ਗੱਲ ਆਪਾਂ ਇੱਕ ਦਿਨ ਅੱਗੇ ਵੀ ਕਰਦੇ ਸਾਂ ਕਿ ਆਮ ਆਦਮੀ ਪਾਰਟੀ ਨੇ ਬਈ ਇੱਕ ਐਸੀ ਪੋਜੀਸ਼ਨ ਬਣਾ ਲਈ ਆ ਜਿੱਥੇ ਉਹ ਹਾਰ ਦਾ ਸੋਚ ਹੀ ਨਹੀਂ ਸਕਦੀ।
ਪਰ
ਠੀਕ ਹੈ ਨਾ ਜੀ, ਵੀ ਹਾਰ ਉਹਦੇ ਲਈ ਬਹੁਤ ਵੱਡੀ ਬਣ ਜਾਊਗੀ ਤੇ ਜਿੱਤ ਉਹਦੇ ਲਈ ਇੱਕ ਕਹਿ ਲਓ, ਜਿਵੇਂ ਇਹਨਾਂ ਦਾ ਕਮੈਂਟ ਭਾਈ ਸਾਹਿਬ ਹੋਰਾਂ ਦਾ ਕਿ ਜਿੱਤ ਉਹਨਾਂ ਦੀ ਇੱਕ ਆਮ ਜਿੱਤ ਹੈ।
ਜੀ।
ਜਿਵੇਂ ਮੰਨ ਲਓ ਆਸਟ੍ਰੇਲੀਆ ਦੀ ਕੋਈ ਟੀਮ ਸੀਗੀ ਕਿਸੇ ਟਾਈਮ, ਤਾਂ ਜੇ ਮੰਨ ਲਓ ਵੀ ਕਿਸੇ ਨੂੰ ਵੀ ਹਰਾ ਦਿੰਦੀ ਸੀ ਤਾਂ ਕੋਈ ਮਤਲਬ ਕਿ ਵੱਡੀ ਗੱਲ ਨਹੀਂ ਆਸਟ੍ਰੇਲੀਆ ਨੇ ਹਰਾਤਾ। ਪਰ ਜਦੋਂ ਕਿਤੇ ਆਸਟ੍ਰੇਲੀਆ ਨੂੰ ਹਰਾ ਦਿੰਦਾ ਸੀ ਕੋਈ ਕਿਤੇ, ਮੰਨ ਲਓ ਅੱਜ ਤੋਂ 20-25 ਸਾਲ ਪਹਿਲਾਂ ਵਾਲੀ ਟੀਮ ਦਾ, ਤਾਂ ਉਹ ਇੱਕ ਬਹੁਤ ਵੱਡੀ ਜਿੱਤ ਬਣ ਜਾਂਦੀ ਸੀ।
ਉਹ ਹਰਾ ਹੀ ਸਕਦੇ। ਹੂੰ। ਜੀ।
ਤਾਂ ਇਸ ਕਰਕੇ ਇਹ ਪੋਜੀਸ਼ਨ ਸੀ ਆਮ ਆਦਮੀ ਪਾਰਟੀ ਦੀ ਕਿ ਹਾਰ ਉਹ ਅਫੋਰਡ ਨਹੀਂ ਸਨ ਕਰਦੇ। ਠੀਕ ਹੈ ਜੀ, ਜਿੱਤ ਉਹਨਾਂ ਦੀ ਆਪਾਂ ਕਹਿ ਸਕਦੇ ਕਿ ਸੱਤਾਧਾਰੀ ਧਿਰ 'ਚ ਰਹਿੰਦਾ, ਤੁਸੀਂ ਜਿੱਦਾਂ ਮਰਜ਼ੀ ਲਾ ਲਓ, ਪਰ ਮੈਂ ਫਿਰ ਵੀ ਉਹਨਾਂ ਨੂੰ ਕ੍ਰੈਡਿਟ ਦਿੰਦਾ, ਕ੍ਰੈਡਿਟ ਉਹਨਾਂ ਦਾ ਬਣਦਾ ਹੈ।
ਜੀ। ਹੂੰ।
ਪਰ ਇਸ ਤੋਂ ਬਾਅਦ ਜਿਹੜੀ ਗੱਲ ਤੁਸੀਂ ਸੁਖਬੀਰ ਸਿੰਘ ਬਾਦਲ ਦੀ ਕਰ ਰਹੇ ਹੋ ਕਿ ਮੈਨ ਆਫ the match ਵੀ ਲੜੇ ਕਿੱਦਾਂ ਯਾਰ, ਅਸਲ 'ਚ ਇੱਕ ਚੀਜ਼ ਜਿਹੜੀ ਹੈ ਨਾ ਉਹ ਤੁਹਾਨੂੰ ਦੇਖਣੀ ਪਏਗੀ ਕਿ ਸੁਖਬੀਰ ਸਿੰਘ ਬਾਦਲ ਬਾਰੇ ਆਪਾਂ ਇੱਕ ਗੱਲ ਕਹੀ ਸੀ, ਪਿੱਛੇ ਲੈ ਜਾਂਦਾ ਮੈਂ ਤੁਹਾਨੂੰ, ਕਈਆਂ ਗੱਲਾਂ ਕਈ ਵਾਰ ਰਿਪੀਟ ਕਰਨੀਆਂ ਪੈਂਦੀਆਂ।
ਹੂੰ। ਜੀ।
ਜਦੋਂ ਸੁਖਬੀਰ ਸਿੰਘ ਬਾਦਲ ਲੋਕਾਂ 'ਚ ਯਾਦ ਹੈ ਥੈਲਾ ਫੜਿਆ, ਹਾਂਜੀ ਕਿੰਨੇ ਚਾਹੀਦੇ ਆ ਤੇਲ ਵਾਸਤੇ, ਕਿੰਨੇ ਚਾਹੀਦੇ, ਤਾਂ ਉਸ ਵੇਲੇ ਮੈਂ ਤੁਹਾਡਾ ਇੱਕ ਧਿਆਨ ਖਿੱਚਿਆ ਸੀਗਾ, ਆਡੀਅੰਸ ਨੂੰ ਯਾਦ ਹੋਏਗਾ,
ਖੜਾ ਵੇਲੇ, ਹਾਂ। ਜੀ, ਮੈਨੂੰ ਵੀ ਯਾਦ ਆ ਉਹ ਗੱਲ।
ਯਾਦ ਹੈ ਨਾ ਗੱਲ, ਕਿ ਜਦੋਂ ਕੋਈ ਲੀਡਰ 200-400 ਬੰਦੇ 'ਚ ਖੁੱਲ੍ਹਮ ਖੁੱਲ੍ਹਾ ਜਾਣਾ ਸ਼ੁਰੂ ਕਰ ਦਿੰਦਾ ਹੈ ਤੇ 200-400 ਬੰਦਾ ਉਸ ਨੂੰ ਸੁਣਨਾ ਸਟਾਰਟ ਕਰ ਦਿੰਦਾ ਹੈ, ਇਟ ਮੀਨ ਕਿ ਉਹ ਲੋਕਾਂ ਦੇ ਵਿੱਚ ਵੀ ਖਲੋਣ ਜੋਗਾ ਹੋ ਗਿਆ, ਯਾਨੀ ਪ੍ਰਵਾਨ ਚੜ੍ਹਨ ਦੀ ਸੰਭਾਵਨਾ ਰੱਖਦਾ ਹੈ।
ਜੀ। ਹੂੰ। ਹੂੰ। ਜੀ।
ਇਹ ਗੱਲ ਉਸ ਵੇਲੇ ਆਪਾਂ ਕਹੀ ਸੀ।
ਹੂੰ।
ਸੋਸ਼ਲ ਮੀਡੀਆ ਨੇ ਹੀ ਇਹਨਾਂ ਦਾ ਜਿਹੜਾ ਹੈ ਨਾ ਅਕਾਲੀਆਂ ਦਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬੇੜਾ ਧੋ ਕੇ ਰੱਖਤਾ ਸੀ।
ਹੂੰ।
ਇਹ ਸੋਸ਼ਲ ਮੀਡੀਆ ਹੀ ਸੀ ਜਿਸ ਨੇ ਫਿਰ ਉਹ ਜਿਹੜੀਆਂ ਕਹਿ ਲਓ ਕਿ ਇਹਨਾਂ ਦੀਆਂ ਜੋ ਵੀ ਸਰਗਰਮੀਆਂ ਸੀਗੀਆਂ ਉਹਨਾਂ ਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਕਿ ਲੋਕਾਂ ਨੇ ਨੋਟਿਸ ਕਰਨਾ ਸ਼ੁਰੂ ਕਰ ਦਿੱਤਾ।
ਜੀ। ਬਿਲਕੁਲ।
ਠੀਕ ਹੈ, ਹੁਣ ਜਿਹੜੀ ਅੱਜ ਦੀ ਪੀੜ੍ਹੀ ਆ, ਅੱਜ ਦੀ ਪੀੜ੍ਹੀ ਇਸ ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਬਹੁਤ ਪੁਰਾਣੀਆਂ ਘਟਨਾਵਾਂ ਨੂੰ ਯਾਦ ਨਹੀਂ ਰੱਖਦੀ ਸੁਖਮ ਸਾਹਿਬ।
ਬਿਲਕੁਲ ਜੀ, ਬਿਲਕੁਲ।
ਇਹ ਇੱਕ ਫੈਕਟ ਹੈ ਇਸ ਚੀਜ਼ ਦਾ।
ਹਾਂ, ਇਹ ਰੋਜ਼ ਨਵੇਂ ਵਾਲਾ ਹੈ, ਰੋਜ਼ ਟ੍ਰੈਂਡਿੰਗ ਵਾਲਾ ਕੰਮ।
ਅੱਜ ਰੀਲ ਦਾ ਯੁੱਗ ਹੈ, ਸਕਰੋਲ ਕਰੀ ਜਾਓ ਹਜ਼ਾਰਾਂ ਰੀਲਾਂ ਦੇਖੀਆਂ ਜਾਂਦੀਆਂ ਨੇ ਨੌਜਵਾਨਾਂ ਵੱਲੋਂ, ਸੈਂਕੜੇ ਰੀਲਾਂ ਦੇਖੀਆਂ ਜਾਂਦੀਆਂ, ਉਹਦੇ ਚੋਂ ਕਿੰਨਾ ਕੋਈ ਯਾਦ ਰੱਖਦੇ ਨੇ ਮਟੀਰੀਅਲ ਕੰਟੈਂਟ।
ਹੂੰ। ਜੀ।
ਉਹ ਕੋਈ ਪੰਚ ਵਿਸ਼ੇਸ਼, ਕੋਈ ਚਿਹਰਾ ਵਿਸ਼ੇਸ਼ ਜਾਂ ਘਟਨਾ ਵਿਸ਼ੇਸ਼ ਯਾਦ ਰੱਖਦੇ ਆ, ਅਦਰਵਾਈਜ਼ ਉਹਨਾਂ ਲਈ ਉਹ ਰੂਟੀਨ ਆ।
ਹੂੰ।
ਸੋ ਇਸ ਵਾਸਤੇ ਐਤਕੀ ਸੋਸ਼ਲ ਮੀਡੀਆ ਨੇ ਇਹਨਾਂ ਨੂੰ ਫਾਇਦਾ ਦਿੱਤਾ।
ਜੀ।
ਇਹ ਅਕਾਲੀ ਮੰਨਣ ਜਾਂ ਨਾ ਮੰਨਣ, ਕਿ ਜਿਸ ਸੋਸ਼ਲ ਮੀਡੀਆ ਨੂੰ ਇਹ ਭੰਡਦੇ ਹੁੰਦੇ ਸੀਗੇ, ਜਦੋਂ ਅਸੀਂ ਇਹਨਾਂ ਦੇ ਖਿਲਾਫ, ਖਿਲਾਫ ਦਾ ਮਤਲਬ ਇਹ ਹੁੰਦਾ ਕਿ ਆਲੋਚਨਾਤਮਕ ਅਸੀਂ ਰਿਪੋਰਟਿੰਗ ਕਰਦੇ ਸੀ, ਅਸੀਂ ਤੰਜ਼ ਕੱਸਦੇ ਹੁੰਦੇ ਸੀ ਜਦੋਂ ਇਹ ਸਰਕਾਰ ਦੇ ਵਿੱਚ ਸੀ।
ਹੂੰ
ਇਹਨਾਂ ਦੇ ਜਿਹੜੇ ਮਤਲਬ ਕਿ ਵੱਡੇ ਲੀਡਰ ਸੀਗੇ, ਉਹਨਾਂ ਨੂੰ ਸੋਸ਼ਲ ਮੀਡੀਆ ਦੀ ਤਾਕਤ ਦਾ ਸ਼ਾਇਦ ਅਜੇ ਅੰਦਾਜ਼ਾ ਨਹੀਂ ਸੀ ਹੋਇਆ, ਤਾਂ ਉਹ ਬੜਾ ਬੁਰਾ ਭਲਾ ਸਾਨੂੰ ਕਹਿੰਦੇ ਹੁੰਦੇ ਸੀ, ਕੋਸਦੇ ਹੁੰਦੇ ਸੀ।
ਹੂੰ
ਅੱਜ ਦੀ ਜਿਹੜੀ ਪੀੜ੍ਹੀ ਹੈ, ਅੱਜ ਇਹਨਾਂ ਦੀ ਪੈਦਾਇਸ਼ ਸੋਸ਼ਲ ਮੀਡੀਆ ਤੇ ਬਾਅਦ 'ਚ ਹੋਈ ਆ, ਇਹਨਾਂ ਨੂੰ ਨਹੀਂ ਪਤਾ ਇਸ ਗੱਲ ਦਾ ਕਿ ਵੱਡੇ ਤੋਂ ਵੱਡੇ ਅਕਾਲੀ ਲੀਡਰ ਸਾਨੂੰ ਭੰਡਦੇ ਹੁੰਦੇ ਸੀਗੇ।
ਜੀ ਜੀ। ਹੂੰ
ਟਰੋਲ ਸ਼ਬਦ ਉਦੋਂ ਨਹੀਂ ਸਨ ਇਸਤੇਮਾਲ ਕੀਤੇ ਜਾਂਦੇ।
ਜੀ ਹਾਂ, ਇਹ ਭੰਡਣਾ ਸ਼ਬਦ ਕਿਹਾ ਜਾ ਸਕਦਾ।
ਇਹ ਕਹਿੰਦੇ ਹੁੰਦੇ ਸੀ ਵੀ ਸੋਸ਼ਲ ਮੀਡੀਆ ਤੇ ਬੈਠੇ ਕੁਝ ਇਦਾਂ ਉਦਾਂ ਫਲਾਂ ਟਮਕਾ।
ਹੂੰ
ਪਰ ਇਹ ਇੱਕ ਫੈਕਟ ਅਕਾਲੀਆਂ ਨੂੰ ਮੰਨਣਾ ਪਊਗਾ ਕਿ ਸੋਸ਼ਲ ਮੀਡੀਆ ਨੇ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ ਸੀ, ਠੀਕ ਹੈ ਨਾ।
ਜੀ।
ਅਸੀਂ ਤਾਂ ਚਲੋ ਫਿਰ ਵੀ ਫੈਕਚੁਅਲੀ ਕੋਈ ਜਿਹੜੀ ਔਨ ਰਿਕਾਰਡ ਘਟਨਾ ਅਸੀਂ ਉਹਨੂੰ ਲੈ ਕੇ ਕਰਦੇ ਸੀ, ਪਰ ਬਾਅਦ ਦੇ ਵਿੱਚ ਕੀ ਹੈ ਕਿ ਇਹਨਾਂ ਦੇ ਖਿਲਾਫ ਖਾਸ ਤੌਰ ਤੇ ਬੇਅਦਬੀ ਜਦੋਂ ਵਾਪਰ ਗਈ, ਤਾਂ ਉਸ ਤੋਂ ਬਾਅਦ ਤਾਂ ਸੋਸ਼ਲ ਮੀਡੀਆ ਤੇ ਇੰਨਾ ਜ਼ਿਆਦਾ ਗੁੱਸਾ ਜ਼ਾਹਰ ਕੀਤਾ ਜਾਂਦਾ ਸੀ ਕਿ ਇੱਕ ਮੌਕਾ ਐਸਾ ਆ ਗਿਆ ਕਿ ਇਹਨਾਂ ਦਾ ਨਾਂ ਤੱਕ ਨਹੀਂ ਸੀ ਲਿਆ ਜਾਂਦਾ।
ਜੀ। ਹੂੰ
ਇੱਕ ਮੌਕਾ ਐਸਾ ਆ ਗਿਆ ਕਿ ਤੁਸੀਂ ਦੇਖੋ ਕਿ ਮਜੀਠੀਆ ਦੀ ਜਿਹੜੀ ਉਹ ਪੇਜ ਦੀ ਰੀਚ ਸੀ ਬਿਲਕੁਲ ਘੱਟ ਸੀ, ਆ ਤਾਂ ਹੁਣ ਹੀ ਬਣੀ ਆ ਨਾ।
ਹੂੰ ਜੀ।
ਮਤਲਬ ਕਿ ਇਹ ਸਾਰਾ ਕੁਝ ਜਿਹੜਾ ਸੀਗਾ ਉਹ ਮੈਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਦੇ ਆ ਜਿਹੜਾ ਆਪਾਂ ਹੜ੍ਹਾਂ ਦੇ ਦੌਰਾਨ ਦਾ ਕੀਤਾ ਕੰਮ ਹੈ, ਠੀਕ ਹੈ ਜੀ।
ਹੂੰ
ਇੱਕ ਮੈਨੂੰ ਇਉਂ ਲੱਗਦਾ ਕਿ ਮਾਨ ਸਾਹਿਬ ਨੇ ਜਿਸ ਤਰ੍ਹਾਂ ਉਹਨਾਂ ਨੂੰ ਨਿਸ਼ਾਨੇ ਤੇ ਲਗਾਤਾਰ ਰੱਖਿਆ, ਹੋਰ ਵੀ ਧਿਰਾਂ ਰੱਖਦੀਆਂ, ਤਾਂ ਕਈ ਵਾਰ ਕੀ ਹੁੰਦਾ ਕਿ ਬਹੁਤ ਜ਼ਿਆਦਾ ਜੇ ਤੁਸੀਂ ਕਿਸੇ ਦੇ ਪ੍ਰਤੀ ਨੈਗੇਟਿਵ ਪ੍ਰਤੀਕਰਮ ਦਿੰਦੇ ਹੋ, ਹਰ ਟਾਈਮ ਦਿੰਦੇ ਹੋ, ਤਾਂ ਫਿਰ ਲੋਕਾਂ ਦੀ ਨਜ਼ਰ ਦੇ ਵਿੱਚ ਕਈ ਵਾਰ ਉਹ ਹਮਦਰਦੀ ਦਾ ਪਾਤਰ ਬਣਨਾ ਸਟਾਰਟ ਹੋ ਜਾਂਦਾ ਹੈ।
ਜੀ। ਹੂੰ ਜੀ ਜੀ।
ਤੇ ਇਸ ਕਰਕੇ
ਦੋ ਤਿੰਨ ਘਟਨਾਵਾਂ ਜਿਵੇਂ ਹੋਈਆਂ, ਇੱਕ ਤੁਸੀਂ ਕਹਿ ਲਓ ਸ੍ਰੀ ਅਕਾਲ ਤਖਤ ਸਾਹਿਬ ਸੁਖਬੀਰ ਸਿੰਘ ਬਾਦਲ ਦਾ ਜਾਣਾ, ਪ੍ਰਵਾਨਗੀ, ਸਜ਼ਾ ਪ੍ਰਵਾਨ ਕਰਨੀ, ਗੋਲੀ ਚੱਲਣੀ ਹੈ ਨਾ, ਸਾਰੀਆਂ ਚੀਜ਼ਾਂ ਮੈਨੂੰ ਲੱਗਦਾ ਪੋਜ਼ੀਟਿਵ ਹੀ ਹੋਈਆਂ ਅਕਾਲੀ ਦਲ ਵਾਸਤੇ ਜੇ ਆਪਾਂ ਉਸ ਤਰੀਕੇ ਦੇਖੀਏ ਤਾਂ।
ਉੱਥੇ ਅਟੈਕ ਵੀ ਹੋਇਆ ਨਾ, ਅਟੈਕ ਵੀ ਹੋਇਆ ਸੀ ਜੀ। ਤਾਂ ਉਹਦੇ ਵਿੱਚ ਹੁਣ ਉਹਨਾਂ ਵਾਸਤੇ ਇੱਕ ਵੱਡੀ ਗੱਲ ਇਹ ਆ ਕਿ ਪੰਥਕ ਧਿਰਾਂ ਇਕੱਠੀਆਂ ਹੋ ਕੇ ਲੜ ਰਹੀਆਂ ਸੀ, ਉਹ ਉਹਨਾਂ ਤੋਂ ਵੀ ਅੱਗੇ ਗਏ ਚਲੇ, ਤੇ ਜੇ ਪਲੱਸ ਉਹ ਆਪਸ ਦੇ ਵਿੱਚ ਪਲੱਸ ਕਰ ਲੈਣ ਤਾਂ ਫਿਰ ਉਹ ਕਿਤੇ ਅੱਗੇ ਨੇ।
ਹੂੰ ਜੀ।
ਮਤਲਬ ਕਿ ਉਹਨਾਂ ਵਾਸਤੇ ਹੁਣ ਦੂਜੇ ਨੰਬਰ ਦੀ ਪੋਜੀਸ਼ਨ ਜਿਹੜੀ ਆ, ਠੀਕ ਆ, ਉਹਨੂੰ ਮੈਂ ਐ ਨਹੀਂ ਮੰਨਦਾ ਕਿ ਅੱਜ ਅਕਾਲੀ ਦੂਜੇ ਨੰਬਰ ਤੇ ਆ ਗਏ ਆ ਤਾਂ ਉਹ 27 ਚ ਪਹਿਲੇ ਤੇ ਆ ਜਾਣਗੇ, ਨਹੀਂ। ਇਹ ਇੱਕ ਤਰ੍ਹਾਂ ਨਾਲ ਜਿਸ ਤਰ੍ਹਾਂ ਦੀ ਫਾਈਟ ਆ ਉਹਦੇ ਵਿੱਚ ਇੱਕ ਨਾ ਭੁੱਲਣਯੋਗ ਤੱਥ ਆ ਕਿ ਜਿਹੜੀ ਉੱਥੇ ਬੀਬੀ ਇਹਨਾਂ ਨੇ ਕੈਂਡੀਡੇਟ ਉਤਾਰੀ, ਬਾਈ ਉਹਦਾ ਆਪਣਾ ਵੀ ਬਹੁਤ ਤਗੜਾ ਕੰਮ ਸੀ।
ਹੂੰ ਜੀ ਜੀ।
ਤਗੜਾ ਕੰਮ ਇਉਂ ਕਹਿ ਰਿਹਾ ਕਿ ਉਹਦੀ ਬੇਟੀ ਦਾ ਜਿਹੜਾ ਗਰਾਊਂਡ ਤੇ ਕੰਮ ਸੀ, ਦੇਖੋ ਠੀਕ ਆ, ਅੰਮ੍ਰਿਤ ਬਾਠ ਦੇ ਨਾਲ ਨਾਂ ਜੁੜਦਾ, ਜਦੋਂ ਨਾਂ ਜੁੜਦਾ ਉਹਦਾ ਕਈ ਕੰਮਾਂ 'ਚ ਨਾਂ ਜੁੜਦਾ ਮਾਝੇ 'ਚ, ਠੀਕ ਹੈ ਜੀ, ਧਮਕੀਆਂ ਜਾਂ ਜੋ ਵੀ ਰੰਗਦਾਰੀ ਜਾਂ ਜੋ ਵੀ ਹੈ, ਠੀਕ ਹੈ ਨਾ ਜੀ, ਉਹ ਵੀ ਚੱਲਦਾ।
ਹੂੰ ਹੂੰ ਜੀ। ਹੂੰ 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 ਜੀ।
ਪਰ ਬਾਵਜੂਦ ਇਸ ਤੇ ਜਿਸ ਤਰ੍ਹਾਂ ਉਸ ਕੁੜੀ ਨੇ ਸਰਕਾਰ ਦੇ ਨਾਲ ਲੋਹਾ ਲਿਆ, ਇਹ ਬਹੁਤ ਵੱਡੀ ਗੱਲ ਸੀ।
ਬਿਲਕੁਲ, ਬਹੁਤ ਇਹ ਪੋਜ਼ੀਟਿਵ ਪਈ ਹੈ ਇਹ ਗੱਲ ਵੀ।
ਇਹ ਵੀ ਸਾਨੂੰ, ਇਹ ਵੀ ਤੱਥ ਸਾਨੂੰ ਦ੍ਰਿਸ਼ਟੀਗੋਚਰ ਰੱਖਣਾ ਪਵੇਗਾ ਕਿ ਮਾੜਾ ਕੈਂਡੀਡੇਟ ਜਾਂ ਕਹਿ ਲਓ ਕਿ ਬਈ ਧੜੱਲਾ ਨਾ ਰੱਖਦਾ ਕੈਂਡੀਡੇਟ ਉੱਥੇ ਖੜ ਨਹੀਂ ਸੀ ਸਕਦਾ ਬਰਾਬਰ, ਉੱਥੇ ਜੂਝਣਾ ਬਹੁਤ ਔਖਾ ਸੀਗਾ।
ਜੀ। ਜੀ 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 ਬਿਲਕੁਲ। ਕਿਉਂਕਿ ਸੱਤਾਧਾਰੀ ਵੀ ਜ਼ੋਰ ਤੇ ਸੀ।
ਤੇ ਇੱਕ ਲੜਕੀ ਮਤਲਬ ਕਿ ਯੰਗ ਏਜ ਹੀ ਹੈ, ਮੈਨੂੰ ਉਸ ਭੈਣ ਦੀ ਉਮਰ ਦਾ ਐਗਜ਼ੈਕਟ ਤੇ ਨਹੀਂ ਪਤਾ ਹੋਏਗਾ, ਕੰਚਨਪ੍ਰੀਤ ਜੀ ਹੈ ਜਿਹੜੇ, ਤਾਂ ਮਤਲਬ ਕਿ ਮੈਨੂੰ ਲੱਗਦਾ ਨਹੀਂ ਕਿ ਜ਼ਿਆਦਾ ਏਜ ਦੇ ਨੇ ਉਹ, ਠੀਕ ਹੈ ਨਾ ਜੀ।
ਹੂੰ। ਜੀ।
ਤਾਂ ਪਰ ਇਸ ਤਰ੍ਹਾਂ ਉਹਨਾਂ ਨੇ ਜਿਸ ਤਰ੍ਹਾਂ ਸੱਤਾਧਾਰੀ ਧਿਰ ਦੇ ਖਿਲਾਫ ਲੜਾਈ ਲੜੀ ਹੈ ਨਾ, ਉਹ ਵੀ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਕੱਲਾ ਸੁਖਬੀਰ ਸਿੰਘ ਬਾਦਲ ਦਾ ਰੋਲ ਹੈ।
ਹੂੰ।
ਦੇਖੋ ਠੀਕ ਹੈ, ਤੁਹਾਡੇ ਵੱਡੇ ਨੇਤਾ ਹੁੰਦੇ ਆ, ਸਟਾਰ ਪ੍ਰਚਾਰਕ ਹੁੰਦੇ ਆ, ਸਾਰਾ ਕੁਝ ਹੁੰਦਾ, ਪਾਰਟੀ ਹੁੰਦੀ ਆ, ਬਹੁਤ ਕੁਝ ਹੁੰਦਾ, ਕਾਡਰ ਹੁੰਦਾ, ਪਰ ਇੱਕ ਹੁੰਦਾ ਕਿ ਤੁਸੀਂ ਲੜਾਈ ਜਿਹੜੀ ਹੈ ਨਾ ਆਪਣੇ ਪਿੰਡੇ ਤੇ ਆਪ ਲੜਨੀ ਹੈ ਉੱਥੇ ਅੱਗੇ ਹੋ ਕੇ, ਤੇ ਇੱਕ ਔਰਤ, ਉਹ ਵੀ ਮਾਂ ਬੇਟੀ, ਇਸ ਤਰ੍ਹਾਂ ਉਹ ਲੜੇ, ਉਹਨਾਂ ਦਾ ਵੀ ਮੇਰੇ ਖਿਆਲ ਦੇ ਨਾਲ ਜੁਝਾਰੂਪਣ ਜਿਹੜਾ ਹੈ ਨਾ, ਬਿਲਕੁਲ ਠੀਕ ਹੈ, ਕੁਝ ਨੈਗੇਟਿਵ ਗੱਲਾਂ ਹੈਗੀਆਂ ਨੇ, ਉਹ ਆਲੋਚਨਾ ਵੀ ਹੁੰਦੀ ਹੈ, ਪਰ ਮੇਰੇ ਖਿਆਲ ਦੇ ਨਾਲ ਉਮੀਦਵਾਰ ਨੂੰ ਵੀ ਆਪਾਂ ਡਿਸਕ੍ਰੈਡਿਟ ਨਹੀਂ ਕਰ ਸਕਦੇ ਇਸ ਸਾਰੀ ਲੜਾਈ 'ਚ।
ਜੀ। ਹੂੰ। ਬਿਲਕੁਲ ਬਿਲਕੁਲ ਬਿਲਕੁਲ। ਹੂੰ। ਜੀ। ਹਾਂ, ਸੰਤੁਸ਼ਟੀਜਨਕ ਕਹਿ ਸਕਦੇ ਹਾਂ ਆਪਾਂ ਬਹੁਤ। ਜੀ ਜੀ ਮਿੰਟੂ ਜੀ।
ਹੁਣ ਮੇਰੇ ਖਿਆਲ ਦੇ ਨਾਲ ਜੇ ਕੋਈ ਰਹਿ ਗਿਆ ਤਾਂ ਕਾਂਗਰਸ ਰਹਿ ਗਈ ਹੈ ਨਾ, ਕਾਂਗਰਸ ਤੇ ਭਾਜਪਾ ਤੇ ਬਿਲਕੁਲ ਹੀ ਰਹਿ ਗਈ ਹੈ ਨਾ।
ਬਸ ਮਿੱਤਰ, ਮੈਂ ਕਮੈਂਟ ਸਾਂਭੀ ਬੈਠਾ। ਜੀ ਜੀ, ਦਲਜੀਤ ਸਿੰਘ ਵੀ ਕਹਿ ਰਹੇ ਕਿ ਕਾਂਗਰਸ ਬਾਰੇ ਜਾਣਕਾਰੀ ਦਿਓ, ਤੇ ਇੱਕ ਕਮੈਂਟ ਮੈਂ ਦੋਸਤ ਦਾ ਹੋਰ ਸਾਂਭ ਰੱਖਿਆ ਜੀ।
ਭਾਜਪਾ ਨੂੰ ਟੋਟਲ ਵੋਟਾਂ ਕਿੰਨੀਆਂ ਪਈਆਂ ਨੇ ਉੱਥੇ ਦੇਖੋ ਖਾਂ, ਕਿਤੇ ਨੀਟੂ ਤੋਂ ਤਾਂ ਨਹੀਂ ਪਿੱਛੇ ਰਹਿ ਗਏ?
ਦੱਸ ਦੇਣਾ ਲਓ ਮਿੱਤਰਾਂ ਨੇ। ਜੀ। ਤੇ ਰਾਜਕੁਮਾਰ ਜੀ ਕਹਿੰਦੇ ਕਿ ਰਾਜਾ ਵੜਿੰਗ ਨੇ ਕਹਿੰਦੇ ਆਪਣੀ ਐਸਸੀ ਵੋਟ ਆਪ ਨੂੰ ਪਵਾਤੀ ਹੈ। ਹੁਣ ਇਹ ਮੰਨ ਸਕਦੇ ਹਾਂ ਜਿਹੜਾ ਰਾਜਾ ਵੜਿੰਗ ਦੇ ਬਿਆਨ ਵਾਲਾ ਫੈਕਟਰ ਸੀਗਾ ਉਹ ਕਾਂਗਰਸ ਵਾਸਤੇ ਬਹੁਤ ਭਾਰੀ ਪਿਆ।
ਹੋ ਸਕਦਾ, ਹੋ ਸਕਦਾ ਸੁਖਮ ਸਾਹਿਬ, ਇਹਦਾ ਤਾਂ ਹੁਣ ਬਰੀਕੀ ਦੇ ਨਾਲ ਜੇ ਆਪਾਂ ਦੇਖਾਂਗੇ, ਕੋਈ ਆਪਣੇ ਕੋਲ ਡਾਟਾ ਹੋਏਗਾ ਕਿ ਕਿੰਨੀ ਐਸਸੀ ਵੋਟ ਪੋਲ ਹੋਈ ਹੈ, ਕਿੰਨੀ ਕਿੱਧਰ ਨੂੰ ਗਈ ਹੈ, ਪਰ ਅੰਦਾਜ਼ਾ ਹੈ।
ਜੀ।
ਮੈਂ ਜਿਵੇਂ ਕਿਹਾ ਕਿ ਐਸਸੀ ਵੋਟ ਦਾ ਮੈਨੂੰ ਲੱਗਦਾ ਕਿ ਇੱਧਰ ਫਾਇਦਾ ਹੋਇਆ, ਤਾਂ ਉਹ ਕਿਤੇ ਨਾ ਕਿਤੇ ਦੇਖੋ ਨੁਕਸਾਨ ਇਸ ਚੀਜ਼ ਦਾ ਹੋ ਗਿਆ ਕਿ ਰਾਜਾ ਵੜਿੰਗ ਦਾ ਜਿਹੜਾ ਬਿਆਨ ਸੀਗਾ ਨਾ, ਉਸ ਬਿਆਨ ਨੂੰ ਕਾਂਗਰਸ ਡਿਫੈਂਡ ਹੀ ਨਹੀਂ ਕਰ ਸਕੀ।
ਹੂੰ। ਹੂੰ।